ਰਾਮਤੀਰਥ ਰੋਡ ਐਸਮਾ ਸਟੇਟ ਦੇ ਨਜ਼ਦੀਕ ਇੱਕ ਵਿਅਕਤੀ ਦੀ ਭੇਦ ਭਰੇ ਹਾਲਾਤਾਂ ਵਿੱਚ ਮੌਤ ਹੋਈ। ਸੀਨੀਅਰ ਕਾਂਗਰਸੀ ਆਗੂ ਅਜੇ ਕੁਮਾਰ ਪੱਪੂ ਨੇ ਆਖਿਆ ਕਿ ਇਸ ਵਿਅਕਤੀ ਦੀ ਮੌਤ ਨਸ਼ੇ ਕਾਰਨ ਹੋਈ ਹੈ, ਕਿਉਂਕਿ ਐਸਮਾ ਸਟੇਟ ਦੇ ਸਾਹਮਣੇ ਢਿੰਗਰਾ ਕਲੋਨੀ ਦੇ ਕੁਝ ਵਿਅਕਤੀ ਨਸ਼ਾ ਕਰਨ ਅਤੇ ਵੇਚਣ ਦੇ ਆਦੀ ਹਨ। ਉਹਨਾਂ ਕਿਹਾ ਕਿ ਇਸ ਇਲਾਕੇ ਵਿੱਚ ਗਸ਼ਤ ਨਾ ਹੋਣ ਕਾਰਨ ਇਲਾਕੇ ਵਿੱਚ ਨਸ਼ੇ ਦੀ ਭਰਮਾਰ ਹੈ। ਉਧਰ ਮੌਕੇ ਤੇ ਪਹੁੰਚੇ ਪੁਲਿਸ ਥਾਣਾ ਛੇਹਰਟਾ ਦੇ ਐਸਐਚਓ ਲਵਪ੍ਰੀਤ ਸਿੰਘ ਨੇ ਆਖਿਆ ਕਿ ਠੰਡ ਕਾਰਨ ਇਸ ਵਿਅਕਤੀ ਦੀ ਮੌਤ ਹੋਈ ਲੱਗਦੀ ਹੈ ਅਤੇ ਜੇਕਰ ਇਸ ਵਿਅਕਤੀ ਨੇ ਨਸ਼ੇ ਦਾ ਸੇਵਨ ਵੀ ਕੀਤਾ ਹੋਵੇਗਾ ਤਾਂ ਉਹ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਹੀ ਪਤਾ ਲੱਗੇਗਾ।
ਇਹ ਰਾਮ ਤੀਰਥ ਰੋਡ ਐਸਮਾ ਸਟੇਟ ਦੇ ਬਿਲਕੁਲ ਬਾਹਰ ਕੋਈ ਦੁਕਾਨਾਂ ਦੀ ਖਾਲੀ ਜਗ੍ਹਾ ਪਈ ਆ, ਕਿਸੇ ਨੇ ਦੁਕਾਨਾਂ ਹਾਲੀ ਨਹੀਂ ਬਣਾਈਆਂ। ਉਹ ਜਗ੍ਹਾ ਤੇ ਟੀਕੇ ਟੂਕੇ ਲਾਉਂਦੇ ਆ ਇਹ ਲੜਕੇ। ਇਹ ਨਸ਼ਿਆਂ ਦਾ ਬਣੀ ਜਾਣ ਦਾ ਅੱਡਾ। ਪਰ ਇਹ ਪੁਲਿਸ ਨੂੰ ਵੇਖੋ ਅਹਿਸਾਸ ਹੋਣਾ ਚਾਹੀਦਾ, ਪਤਾ ਹੋਣਾ ਚਾਹੀਦਾ ਕਿ ਰਾਤ ਗਸ਼ਤ ਕਰਦੇ ਆ। ਇਹ ਸਾਹਮਣਾ ਇਲਾਕਾ ਸਾਡਾ ਨਾ ਜਿਹੜਾ, ਇਹ ਥਾਣਾ ਕਮੋਹ 'ਚ ਪੈਂਦਾ। ਇਹ ਥਾਣਾ ਕਮੋਹ ਆ ਜਿਹੜਾ ਨਾ, ਉਹ ਅਸੀਂ ਉਸੋਂ ਦੇ ਐਸਐਚਓ ਸਾਹਿਬ ਨੂੰ ਵੀ ਦਰਖਾਸਤ ਕਰਾਂਗੇ ਭਈ ਥੋੜਾ ਜਿਹਾ ਇਹਨਾਂ ਦਾ ਸ਼ਿਕੰਜਾ ਕੱਸਣ ਤੇ ਨਸ਼ੇ ਨੂੰ ਬੰਦ ਕਰਾਉਣ। ਸਰਕਾਰ ਤੇ ਝੂਠੀ ਸਰਕਾਰ ਵਾ, ਜੋ ਤੇ ਕਹੀ ਜਾਂਦੀ ਆ ਵੀ ਨਸ਼ੇ ਬੰਦ ਵਾ, ਨਸ਼ੇ ਬੰਦ ਵਾ। ਇਹ ਤੁਹਾਨੂੰ ਲੱਗਦਾ ਪਿਆ ਵਾ ਵੀ ਨਸ਼ੇ ਬੰਦ ਵਾ? ਗਲੀ ਗਲੀ 'ਚ ਨਸ਼ਾ ਵਿਕਣ ਦਿਆ, ਉਹੋ ਹੀ ਹਾਲ ਹੈ ਸਰਕਾਰ ਜੋ ਕੋਈ ਸੁਧਾਰ ਨਹੀਂ ਹੋਇਆ। ਨਸ਼ਾ ਘਰ ਘਰ ਵਿਕ ਰਿਹਾ ਵਾ। ਇਹ ਸਰਕਾਰ ਦੀ ਝੂਠੀ ਪੋਲ ਖੋਲਦਾ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਵੇਖੋ ਲੋਕਾਂ ਦੇ ਜਵਾਨ ਬੱਚੇ ਜਿਹੜੇ ਆ, ਇਹ ਵੇਖੋ ਬੱਚਾ ਜਵਾਨ ਬੱਚਾ ਵਾ ਜਿਹੜਾ ਮਰਿਆ ਵਾ। ਜਿਸ ਮਾਂ-ਬਾਪ ਦਾ ਜਵਾਨ ਬੱਚਾ ਗਿਆ ਵਾ, ਉਹਨੂੰ ਦੁੱਖ ਤੇ ਹੈਗਾ ਨਾ। ਅਸੀਂ ਸਰਕਾਰ ਦੇ ਅੱਗੇ, ਆਪਣੇ ਆਪ ਅਫਸਰਾਂ ਅੱਗੇ ਅਪੀਲ ਕਰਦੇ ਹਾਂ ਭਈ ਨਸ਼ਿਆਂ ਤੇ ਨੱਥ ਪਾਉਣ।
ਸਾਨੂੰ ਜੀ ਕਰੀਬ ਅੱਧਾ ਘੰਟਾ ਪਹਿਲਾਂ ਇਤਲਾਹ ਮਿਲੀ ਆ। ਸਾਡੇ ਡਿਊਟੀ ਅਫਸਰ ਸਬ ਇੰਸਪੈਕਟਰ ਮੌਕੇ ਤੇ ਪਹੁੰਚੇ ਨੇ ਤੇ 35 40 ਸਾਲ ਦੇ ਕਰੀਬ ਦੀ ਉਮਰ ਹੈ ਲੜਕਾ ਹੈ। ਇਹਦਾ ਨਾਂ ਆਇਡੈਂਟੀਫਾਈ ਹੋ ਗਿਆ ਤੇ ਟੈਟੂ ਬਣਿਆ ਹੋਇਆ ਗੋਪੀ ਨਾਮ ਦਾ, ਪਰ ਇਹ ਲੋਕਲ ਨਹੀਂ ਹੈਗਾ, ਕਿਉਂਕਿ ਇੱਥੇ ਜਿੰਨੇ ਵੀ ਤੁਹਾਡੇ ਲਾਗੇ ਇੱਥੇ ਖੜੇ ਨੇ, ਸਾਰਿਆਂ ਨੂੰ ਹੀ ਇਹਦੀ ਫੋਟੋ ਵਿਖਾਤੀ ਆ, ਪਰ ਕਿਸੇ ਨੇ ਇਹਦੀ ਲੋਕਲ ਪਛਾਣ ਨਹੀਂ ਆਈ। ਤੇ ਬਾਕੀ ਇਹਦੀ ਬੋਡੀ ਤੇ ਕੋਈ ਇਦਾਂ ਦਾ ਕੋਈ ਸ਼ੱਕੀ ਨਿਸ਼ਾਨ ਕੋਈ ਨਹੀਂ ਹੈਗਾ ਤੇ ਲੱਗ ਰਿਹਾ ਹੈ ਵੀ ਇੱਥੇ ਰਾਤ ਕਿਤੇ ਪਿਆ ਰਿਹਾ ਤੇ ਠੰਡ ਨਾਲ ਇਹਦੀ ਮੌਤ ਹੋ ਗਈ। ਬਿਲਕੁਲ ਜੀ, ਜੇ ਨਸ਼ਾ ਕਰਨ ਆਇਆ ਹੋਊਗਾ ਤਾਂ ਉਹ ਵੀ ਅਸੀਂ ਇਹਦੇ ਬਾਰੇ ਇੱਕ ਤੇ ਪਹਿਲਾਂ ਪੋਸਟਮਾਰਟਮ ਰਿਪੋਰਟ ਤੇ ਦੇਖਾਂਗੇ ਵੀ ਇਹਦਾ ਮੌਤ ਦਾ ਕਾਰਨ ਕੀ ਹੈ। ਨਸ਼ਾ ਕਰਨ ਵੀ ਜੇ ਆਇਆ ਹੋਊਗਾ ਤੇ ਵੈਸੇ ਤੇ ਬਿਲਕੁਲ ਸ਼ਰੇਆਮ ਜਗ੍ਹਾ ਆ, ਬਿਲਕੁਲ ਮੇਨ ਰੋਡ ਬਿਲਕੁਲ ਨਾਲ ਹੀ ਆ। ਤੇ ਜੇਕਰ ਲੋਕਾਂ ਨੂੰ ਲੱਗਦਾ ਸੀ ਵੀ ਇੱਥੇ ਕੋਈ ਨਸ਼ਾ ਕਰਦਾ ਤਾਂ ਸਾਨੂੰ ਇਨਫੋਰਮੇਸ਼ਨ ਪਹਿਲਾਂ ਵੀ ਦੇਣੀ ਚਾਹੀਦੀ। ਇੱਥੇ ਪਹਿਲਾਂ ਇਲਾਕੇ ਵਾਲਿਆਂ ਕੋਈ ਵੀ ਸਾਨੂੰ ਕੰਪਲੇਂਟ ਨਹੀਂ ਕੀਤੀ। ਪਹਿਲਾਂ ਗੱਡੀਆਂ ਸਾਡੀ ਜੀ ਇੱਕ ਪੈਟਰੋਲਿੰਗ ਮੋਟਰਸਾਈਕਲ ਇੱਥੇ ਇੱਕ ਲੱਗਾ ਹੋਇਆ, ਦੋ ਬੰਦੇ ਮੁਲਾਜ਼ਮ ਜਿਹੜੇ ਹੁਣ ਵੀ ਇੱਥੇ ਖੜੇ ਨੇ, ਇੱਥੇ ਸਾਰਾ ਦਿਨ ਉਹ ਪੈਟਰੋਲਿੰਗ ਕਰਦੇ ਰਹਿੰਦੇ ਆ। ਤੇ ਉਹਨਾਂ ਨੂੰ ਜੇਕਰ ਇਹੋ ਜਿਹੀ ਕੋਈ ਗੱਲ ਹੈ, ਉਹ ਵੈਸੇ ਤੇ ਹੂਟਰ ਮਾਰ ਕੇ ਜੇ ਕੋਈ ਨਸ਼ੇ ਨੁਸ਼ੇ ਵਾਲਾ ਹੁੰਦਾ ਤੇ ਉਹਨਾਂ ਨੂੰ ਖਲੋਣ ਨਹੀਂ ਦਿੰਦੇ, ਜੇ ਕੋਈ ਲੱਭਦਾ ਵੀ ਹੈ ਤਾਂ ਅਸੀਂ ਪਰਚਾ ਵੀ ਦਿੰਦੇ ਆ। ਬਿਲਕੁਲ ਇਹਦਾ ਹੁਣ ਪੋਸਟਮਾਰਟਮ ਕਰਾਵਾਂਗੇ, ਜੇ ਇਹਦੇ ਵਿੱਚ ਕੋਈ ਲੱਗੇਗਾ, ਇਹਦੇ ਘਰਦਿਆਂ ਨੂੰ ਪੁੱਛਾਂਗੇ ਵੀ ਕਿਸੇ ਤੇ ਸ਼ੱਕ ਹੋਊਗਾ ਵੀ ਕੋਈ ਕਿੱਦਾਂ ਇਹਨੂੰ ਕੋਈ ਨਸ਼ੇ ਵਾਲਾ ਬੰਦਾ ਨਾਲ ਲੈ ਕੇ ਗਿਆ, ਤੇ ਅਸੀਂ ਉਹ ਤੇ ਬਣਦੀ ਕਾਰਵਾਈ ਕਰਾਂਗੇ।